ਮੁਲਾਜ਼ਮ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਮੋਦੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਸੈਂਟਰ ਦੀ ਮੋਦੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਬਿਜਲੀ ਬੋਰਡ ਪ੍ਰਾਈਵੇਟ ਨਹੀਂ ਹੋਣ ਦਿਆਂਗੇ।
ਨਹੀਂ ਹੋਣ ਦਿਆਂਗੇ, ਨਹੀਂ ਹੋਣ।
ਬਿਜਲੀ ਬੋਰਡ ਪ੍ਰਾਈਵੇਟ ਨਹੀਂ ਹੋਣ ਦਿਆਂਗੇ।
ਨਹੀਂ ਹੋਣ ਦਿਆਂਗੇ, ਨਹੀਂ।
ਕਿਸਾਨ, ਮਜ਼ਦੂਰ, ਦੁਕਾਨਦਾਰ, ਮੁਲਾਜ਼ਮ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸੈਂਟਰ ਦੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਦਾ ਭਗਵੰਤ ਮਾਨ ਤੇ ਮੋਦੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਮੋਦੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਸੇਵਾਦਾਰ ਮੇਹਰ ਸਿੰਘ ਤਲਵੰਡੀ ਬੋਲਦਾ ਵਾਂ। ਇਸ ਵੇਲੇ ਅਸੀਂ ਪਿੰਡ ਤਲਵੰਡੀ ਮੋਹਰ ਸਿੰਘ ਦੇ ਵਿੱਚ ਖਲੋਤੇ ਹਾਂ। ਆ ਪੂਰੀ ਇਕਾਈ ਅਤੇ ਪਿੰਡ ਦੇ ਸਾਰੇ ਸਾਥੀ ਜਿਹੜੇ ਆ ਉਹ ਖਲੋਤੇ ਆ। ਤੇ ਕਿਉਂ ਖਲੋਤੇ ਆ? ਤਰਾਸਦੀ ਇਹ ਆ ਵੀ ਕਿਉਂ ਖਲੋਤੇ ਆ। ਅੱਜ ਇੱਥੇ ਆ ਪੁਤਲਾ ਜਿਹੜਾ ਵਾ, ਇਹ ਮੋਦੀ ਦਾ ਬਣਾਇਆ ਹੋਇਆ ਵਾ। ਮੋਦੀ ਦਾ ਪੁਤਲਾ ਲੈ ਕੇ ਖਲੋਤੇ ਆ। ਇਹ ਪਰਾਲੀ ਨਹੀਂ ਗੀ, ਇਹ ਇੱਕ ਰੋਸ ਆ ਸਾਡਾ ਕਿ ਮੋਦੀ ਸਰਕਾਰ ਜਿਹੜੀ ਸੈਂਟਰ ਦੇ ਵਿੱਚ ਹਰ ਵਕਤ ਦੇ ਲੋਕਾਂ ਨੂੰ ਕੁਚਲ ਰਹੀ ਆ ਤੇ ਮਾਰ ਰਹੀ ਆ, ਜਿਹਦੇ ਵਿੱਚ ਪੰਜਾਬ ਦੇ ਵਿੱਚ ਇੱਕ ਬਿਜਲੀ ਬੋਰਡ ਆ, ਜਿਹੜਾ ਸਾਡੇ ਵੱਡਿਆਂ ਦੇ ਟੈਕਸ ਨਾਲ ਔਰ ਅਸੀਂ ਟੈਕਸ ਦੇ ਰਹੇ ਹਾਂ, ਉਹਦੇ ਨਾਲ ਉਹ ਅਦਾਰਾ ਤਿਆਰ ਹੋਇਆ ਵਾ, ਜਿਹਨੂੰ ਅਸੀਂ ਮੰਦਰ ਕਹਿੰਦੇ ਆ। ਪਰ ਉਹਨੂੰ ਜਿਹੜੀ ਸੈਂਟਰ ਦੀ ਸਰਕਾਰ ਉਹ ਪ੍ਰਾਈਵੇਟ ਹੱਥਾਂ ਦੇਣ ਜਾ ਰਹੀ ਆ ਤੇ ਪੰਜਾਬ ਦੀ ਉਹ ਭਗਵੰਤ ਮਾਨ ਸਰਕਾਰ 92 ਸੀਟਾਂ ਵਾਲੀ ਜਿਹੜੀ ਆ, ਉਹ ਝੋਲੀ ਚੁੱਕ ਬਣੀ ਹੋਈ ਆ ਉਹਦੀ। ਤੇ ਸੈਂਟਰ ਨੇ ਦਬਾਅ ਪਾ ਕੇ ਉਹਨੂੰ ਨੋਟਿਸ ਫਿਰ ਜਾਰੀ ਕੀਤਾ ਵਾ ਕਿ ਇਹਨੂੰ ਤੁਰੰਤ ਛੇਤੀ ਤੋਂ ਛੇਤੀ ਪ੍ਰਾਈਵੇਟ ਅਦਾਰਿਆਂ ਨੂੰ ਵੇਚਿਆ ਜਾਵੇ। ਇਹ ਕਦੇ ਵੀ ਮਨਜ਼ੂਰ ਨਹੀਂ ਗਾ ਪੰਜਾਬ ਦੇ ਲੋਕਾਂ ਨੂੰ ਕਿ ਜਿਹੜਾ ਸਰਕਾਰੀ ਅਦਾਰਾ ਵਾ ਉਹਨੂੰ ਪ੍ਰਾਈਵੇਟ ਹੱਥਾਂ ਵਿੱਚ ਨਹੀਂ ਵੇਚਣ ਦਿਆਂਗੇ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਪਿਛਲੇ ਲੰਮੇ ਦਿਨਾਂ ਤੋਂ ਪੁਤਲੇ ਫੂਕੇ ਜਾ ਰਹੇ ਆ, ਵਿਰੋਧ ਕੀਤਾ ਜਾ ਰਿਹਾ ਵਾ। ਸਾਡਾ ਵਿਰੋਧ ਆ ਤੇ ਐਲਾਨ ਵੀ ਹੈਗਾ ਕਿ 10 ਤਰੀਕ ਨੂੰ, ਇਹ ਤਾਂ ਪ੍ਰਾਈਵੇਟ ਦੀ ਗੱਲ ਕਰਦੇ ਨੇ, ਪ੍ਰਾਈਵੇਟ ਬਿਜਲੀ ਕਰਨੀ ਆ, ਤੇ ਅਸੀਂ 10 ਤਰੀਕ ਨੂੰ ਜਿੰਨੇ ਵੀ ਮੀਟਰ ਲੱਗੇ ਆ ਪਿੰਡਾਂ ਵਿੱਚ ਚਿੱਪ ਵਾਲੇ, ਉਹ ਲਾਹ ਕੇ ਬਿਜਲੀ ਘਰ ਦੇ ਕੇ ਆਉਣੇ ਆ। ਤੇ ਬੱਤੀ ਵੀ ਕਿਸੇ ਦੀ ਬੰਦ ਨਹੀਂ ਹੋਣ ਦੇਣੀ, ਬੱਤੀ ਵੀ ਚੱਲੂਗੀ। ਕਿਉਂ ਕਿ ਸਾਡੇ ਟੈਕਸਾਂ ਨਾਲ ਬਣਿਆ ਹੋਇਆ ਵਾ। ਭਾਖੜਾ ਡੈਮ ਤੋਂ ਲੈ ਕੇ ਐਸ ਪਿੰਡ ਤੱਕ ਜਿੰਨੇ ਵੀ ਖੰਭੇ ਲੱਗੇ ਆ, ਅਸੀਂ ਕੋਈ ਪੈਸਾ ਨਹੀਂ ਲਿਆ। ਜਿੰਨੀਆਂ ਤਾਰਾਂ ਪਈਆਂ, ਉਹ ਸਾਡੇ ਟੈਕਸਾਂ ਨਾਲ ਪਈਆਂ ਵਾ, ਤੇ ਪ੍ਰਾਈਵੇਟ ਕਿਉਂ ਕੋਈ ਆ ਕੇ ਖਰੀਦ ਲਵੇ? ਇਹ ਵੱਡੀ ਤਰਾਸਦੀ ਆ ਕਿ ਕਿਸਾਨਾਂ ਮਜ਼ਦੂਰਾਂ ਤੇ ਪਰਾਲੀ ਦੇ ਨਾਂ ਤੇ ਪਰਚੇ ਕਰਨੇ, ਨਸ਼ੇ ਵਾਲਿਆਂ ਨੂੰ ਨਾ ਫੜਨਾ ਤੇ ਕਿਸਾਨਾਂ ਤੇ ਮਜ਼ਦੂਰਾਂ ਨੂੰ ਖਰਾਬ ਕਰਨਾ। ਇਹ ਸਰਕਾਰ ਜਿਹੜੀ ਆ ਬਿਲਕੁਲ ਫੇਲ ਹੋ ਚੁੱਕੀ ਆ। ਅਸੀਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਹਰ ਪਿੰਡ ਵਿੱਚ ਪੁਤਲੇ ਫੂਕ ਰਹੇ ਆ ਤੇ ਅੱਜ ਮੋਦੀ ਦਾ ਪੁਤਲਾ ਪਿੰਡ ਤਲਵੰਡੀ ਮੋਹਰ ਸਿੰਘ ਵੱਲ ਫੂਕਿਆ ਜਾ ਰਿਹਾ ਵਾ ਤੇ ਲੋਕਾਂ ਦਾ ਰੋਸ ਆ ਤੇ ਚੇਤਾਵਨੀ ਵੀ ਆ ਕਿ ਜੇ ਸਾਡੇ ਪ੍ਰਾਈਵੇਟ ਕਿਸੇ ਵੀ ਸਰਕਾਰੀ ਅਦਾਰੇ ਨੂੰ ਹੱਥ ਲਾਇਆ, ਪ੍ਰਾਈਵੇਟ ਦੇਣ ਦੀ ਗੱਲ ਕੀਤੀ ਤੇ ਕਦੇ ਵੀ ਬਰਦਾਸ਼ਤ ਨਹੀਂ ਕੀਤਾ ਜਾਊਗਾ।
ਅੱਜ ਅਸੀਂ ਇਹ ਪੁਤਲਾ ਫੂਕ ਕੇ ਪੂਰਾ ਪਿੰਡ ਜਿਹੜਾ ਉਹ ਨਾਲ ਖਲੋਤਾ ਵਾ, ਪੂਰਾ ਪੰਜਾਬ ਨਾਲ ਖਲੋਤਾ ਵਾ। ਕਿਸੇ ਵੀ ਕੀਮਤ ਤੇ ਬਿਜਲੀ ਬੋਰਡ ਨਹੀਂ ਵੇਚਣ ਦਿਆਂਗੇ। ਜਿਹੜੇ ਕਿਸਾਨਾਂ ਮਜ਼ਦੂਰਾਂ ਦੇ ਪਰਚੇ ਕੀਤੇ ਆ, ਉਹ ਰੱਦ ਕਰਵਾਵਾਂਗੇ। ਕਿਸੇ ਨੂੰ ਜੁਰਮਾਨਾ ਨਹੀਂ ਪੈਣ ਦਿਆਂਗੇ। ਬਿਜਲੀ ਬੋਰਡ ਅੱਜ ਵੀ ਸਾਡਾ, ਕੱਲ੍ਹ ਵੀ ਸਾਡਾ ਵਾ। ਮੋਦੀ ਦਾ ਭੁਲੇਖਾ ਜਿਹੜਾ ਉਹ ਕੱਢਾਂਗੇ। ਪਰ ਇਹਨਾਂ ਵੇਖ ਲਿਆ ਵਾ ਪਿਛਲੇ ਦਿਨੀਂ ਚੰਡੀਗੜ੍ਹ ਯੂਨੀਵਰਸਿਟੀ ਜਿਹੜੀ ਆ, ਜਿਹੜਾ ਵਿੱਦਿਆ ਦਾ ਅਦਾਰਾ ਏ, ਜਿਹੜਾ ਤੀਸਰਾ ਨੇਤਰ ਹੈ, ਉਹ ਵੀ ਸਾਡੇ ਤੋਂ ਖੋਹਣ ਦੀ ਕੋਸ਼ਿਸ਼ ਕੀਤੀ ਗਈ। ਪਰ ਇਹਨਾਂ ਵੇਖ ਲਿਆ ਕਿ ਪੰਜਾਬ ਦੇ ਲੋਕ ਰਾਤੋਂ ਰਾਤ ਕਿੱਦਾਂ ਉੱਥੇ ਪਹੁੰਚ ਗਏ। ਮੋਦੀ ਸਾਹਿਬ, ਧਿਆਨ ਰੱਖੀਂ, ਪੰਜਾਬ ਵੱਲ ਪੰਗਾ ਵਾਰ-ਵਾਰ ਨਾ ਲੈ, ਕਿਉਂਕਿ ਪੰਜਾਬੀ ਇੱਕ ਇਹੋ ਜਿਹੀ ਕੌਮ ਆ, ਇਹ ਆਲੂ ਤੇ ਪੰਜਾਬੀ ਜਿਹੜਾ ਉਹ ਜਿੱਥੇ ਚਲੇ ਜਾਏਗਾ ਉੱਥੇ ਲੱਭ ਜੂਗਾ। ਤੇ ਇਹ ਅਣਖੀ ਲੋਕ ਆ, ਇਹ ਤੈਨੂੰ ਕਿਸੇ ਵੀ ਕੀਮਤ ਤੇ ਆਪਦਾ ਇਹ ਅਦਾਰਾ ਨਹੀਂ ਵੇਚਣ ਦਿੰਦੇ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਸੇਵਾਦਾਰ ਮੇਹਰ ਸਿੰਘ ਤਲਵੰਡੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਿਆ ਵੀ ਜਾਣਾ।